आज Punjab की तरफ देखा नहीं जा रहा। अ- अगर मुख्यमंत्री इतनी छोटी बात इस वक्त पे करेगा तो ये बहुत अच्छा उदाहरण है इतने बड़े पद पर बैठकर।
ਹੁਣ ਪਾਣੀ ਉਤਰ ਜਾਊਗਾ, ਇਲੈਕਸ਼ਨ ਆਊਗਾ, ਫਿਰ ਇਹ ਬਰਸਾਤੀ ਮਿੰਟ ਕੀ ਤਰ੍ਹਾਂ ਕੁਟਰੂ ਕੁਟਰੂ ਕਰੂੰਗੇ, ਐਸ ਵਾਈਲ ਦਾ ਮੁੱਦਾ ਉਠਾ ਦੂੰਗੇ। ਅਸੀਂ ਕਦੀ ਪਾਣੀ ਨਹੀਂ ਮੰਗਿਆ, ਸਾਨੂੰ ਪਾਣੀ ਮਿਲੇ ਨਾ ਮਿਲੇ, ਸਾਡਾ ਗੁਜ਼ਾਰਾ ਹੁਣ ਸਾਂਭ ਲਓ ਪਾਣੀ।
रहे तो किसान और मजदूर धरती का सीना चीर के अनाज पैदा करते हैं, इनको ख़त्म करने वाला कोई नहीं है, परमात्मा इनके साथ है। सरकारें तो आती जाती रहेंगी, लेकिन हमारा भाईचारा सदा जिंदा रहेगा।
ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਗੀਤਾ ਉਚਾਰੀ ਸੀ ਕ੍ਰਿਸ਼ਨ ਜੀ ਮਹਾਰਾਜ ਨੇ, ਇਸੇ ਕਰਕੇ Haryana ਦਾ ਨਾਮ ਵੀ ਇਸੇ ਕਰਕੇ ਪਿਆ ਹਰੀ ਆਣਾ, ਯਾਨੀ ਕਿ ਉੱਥੇ ਹਰੀ ਆਏ ਸੀ। ਤੇ ਇੱਧਰ ਕਹਿ ਲਓ ਕਿ ਜਿਹੜੀ ਗੀਤਾ ਨੂੰ ਆਪਣੀ ਮਾਂ ਮੰਨਦੇ, ਗੀਤਾ ਦੀ ਪੂਜਾ ਕਰਦੇ ਆ, ਗੀਤਾ ਦਾ ਉਚਾਰਨ ਕਰਦੇ ਉਹ ਖੜ੍ਹੇ ਨੇ, ਤੇ ਇੱਧਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਾਠ ਕਰਦੇ ਆ। ਸੰਦੇਸ਼ ਸਾਰਿਆਂ 'ਚ ਇੱਕ ਹੀ ਹੈ ਕਿ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨ ਕੋ।
ਅਸੀਂ ਤਾਂ ਯਹਾਂ ਤੱਕ ਪਹੁੰਚ ਗਏ ਹਾਂ, ਜਦੋਂ ਤੱਕ ਤੁਹਾਡੀ ਜ਼ਮੀਨਾਂ ਸਿੱਧੀ ਨਹੀਂ ਹੁੰਦੀ ਤਾਂ ਤੇਲ ਪਾਣੀ ਦਾ ਖਰਚਾ ਵੀ ਅਸੀਂ ਕਰਕੇ ਜਾਵਾਂਗੇ, ਟਰੈਕਟਰ ਨਾਲ ਕਰਕੇ ਜਾਵਾਂਗੇ।
ਅੱਛਾ ਜੀ। ਮੈਂ ਕਿਸਾਨ ਅੰਦੋਲਨ 'ਚ ਇੱਕ ਵਾਰੀ ਇਹ ਸਵਾਲ ਕੀਤਾ, ਕਹਿੰਦਾ ਭਾਈ ਤੂੰ ਪਾਣੀ ਕੀ ਬਾਤ ਕਰ ਰਿਹਾ, ਕਹਿੰਦਾ ਮਾਰੇ ਤੇ ਦੁੱਧ ਲੋ ਤੁਮ। ਮੈਂ ਇਸ ਵਕਤ ਗੁਰਦਾਸਪੁਰ ਦੇ ਵਿੱਚ ਮੌਜੂਦ ਹਾਂ ਤੇ ਯਮੁਨਾ ਨਗਰ ਤੋਂ ਸਾਡੇ ਵੀਰ ਹਰਿਆਣੇ ਦੇ ਭਾਈ ਸਾਹਿਬ, ਆਪ ज़रूर बताएं जी, गुरदासपुर आप पहुंच गए हैं यमुना नगर से। यमुना एक तरफ यमुना बहती है, एक तरफ रावी बह रही है जी। आपके वहाँ पे भी काफ़ी मार हो, मैंने सुना है कि अम्बाले में भी होनी स्टार्ट हो गई है जी, फिर भी आप यहाँ पे कैसे आए हैं?
आ, बिल्कुल यमुनानगर में भी जो यमुना नदी है उसने वहाँ पर कई गांव में बहुत सा भूमि कटाव कर दिया है, गांव कई गांव फसलें तबाह कर दी हैं बहुत से किसानों की। लेकिन हम यहाँ Punjab में अपने भाइयों की मदद के लिए जब हमने देखा बहुत भारी तबाही यहाँ हुई है, हम तो सहन कर लेंगे कुछ, लेकिन यहाँ ज़्यादा तबाही हुई है, इसलिए मदद के लिए आज पूरा Haryana खड़ा हो चुका है। हरियाणा का कोई सिरा ऐसा नहीं है जिस ज़िले से राहत सामग्री लेकर घरों से ग्रामीण ना निकले हों। और सबसे बड़ी बात है, हर बिरादरी से सहयोग मिल रहा है, चाहे वो गरीब है अमीर है, हर बिरादरी का पूरा सहयोग है। तन मन धन से लोग लगे हैं। जब हम रास्ते में आ रहे थे, हमने तकरीबन कम से कम सौ ट्राली वो मिली है जो उत्तर प्रदेश से आ रही थी, हमारे मुसलमान साथी भाइयों की थी, और सौ ट्राली थी कम से कम जो हमने देखी है।
ਅੱਛਾ ਜੀ।
उन पे सभी ट्रालियों पर बैनर लगे थे, पोस्टर लगे थे उत्तर प्रदेश के। तो जब Haryana तो उससे पहले है, हमारे से आगे तक के पहुंच पाए हैं, तो Haryana पीछे कैसे रहता।
ਜੀ
तो हम मदद के लिए आए हैं और मदद के लिए डट के खड़े हैं।
ਜੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਨਾ, ਤੇ ਜਦੋਂ ਕੰਮ ਥੋੜ੍ਹਾ ਜਿਹਾ ਢਿੱਲਾ ਪੈਣ ਲੱਗਦਾ ਸੀ, ਹਰਿਆਣੇ ਵਾਲੇ ਕਹਿੰਦੇ ਸੀਗੇ ਵੀ Punjab ਹਮਾਰਾ ਬੜਾ ਭਾਈ ਹੈ, ਇਸਕੋ ਹਮ ਕਮਜ਼ੋਰ ਨਹੀਂ ਪੜਨ ਦੇਂਗੇ। ਜਿੰਨੀ ਵੀ ਉੱਥੇ ਦੁੱਧ ਦੀ ਸੇਵਾ ਹੋ ਰਹੀ ਸੀ, ਕਿਉਂਕਿ Punjab ਤੋਂ ਦੁੱਧ ਲਿਜਾਣਾ ਬੜਾ ਦੂਰ ਪੈਂਦਾ ਸੀ, ਹਰਿਆਣੇ ਵਾਲੇ ਵੀਰਾਂ ਨੇ ਦੁੱਧ ਦੀ, ਸਬਜ਼ੀਆਂ ਦੀ, ਹੋਰ ਜਿੰਨੇ ਕਿਸਾਨਾਂ ਦੇ ਜਿਹੜੇ ਖੇਤ ਸੀਗੇ ਸਾਰੇ ਉਹਨਾਂ ਨੇ ਆਪਣੇ ਭੰਡਾਰ ਖੋਲ੍ਹਤੇ ਸੀਗੇ ਵੀ ਅਸੀਂ ਦਬਣਾ ਦਬਣ ਨਹੀਂ ਦੇਣਾ Punjab ਨੂੰ, ਹੈ ਨਾ। ਅਤੇ ਬਾਈ ਜੀ, ਮੈਂ ਜਿੱਦਾਂ ਹੁਣ ਭਾਈ ਸਾਹਿਬ ਦੇ ਨਾਲ ਗੱਲ ਕਰ ਰਿਹਾ ਸੀ, ਤੋ ਤੁਹਾਡੇ ਵੀ ਅੰਬਾਲੇ ਦੇ ਵਿੱਚ ਹੁਣ ਕਈ ਜਗ੍ਹਾ ਟਾਂਗਰੀ ਨਦੀ ਨੇ ਵੀ ਮਾਰ ਕਰਨੀ ਸਟਾਰਟ ਕਰਤੀ ਹੈ, ਯਮੁਨਾ ਨਗਰ ਦਾ ਵੀ ਤਬਾਹੀ ਹੋ ਰਹੀ ਹੈ, ਅਤੇ ਲੋਕੀ ਇਹ ਸੋਚਦੇ ਆ ਵੀ ਸ਼ਾਇਦ Punjab ਖਤਮ ਹੋ ਜਾਊਗਾ।
ਨਹੀਂ, Punjab ਕਦੇ ਵੀ ਖਤਮ ਨਹੀਂ ਹੋ ਸਕਦਾ, ਸਰਕਾਰਾਂ ਨੂੰ ਖਤਮ ਕਰ ਸਕਦਾ ਹੈ Punjab.
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹੋਰ ਵੀ ਸਰਕਾਰ ਆਈ ਹੈ, ਅੱਜ ਤੱਕ ਇੱਥੇ ਧਿਆਨ ਹੀ ਨਹੀਂ ਹੈ ਪੰਜਾਬ ਵੱਲ। ਜਿਹੜੀ ਮਰਜ਼ੀ ਚਾਹੇ ਸੈਂਟਰ ਦੀ ਸਰਕਾਰ ਹੋਵੇ, ਅੱਜ ਤੱਕ Punjab ਵੱਲ ਦੇਖਿਆ ਹੀ ਨਹੀਂ, ਕਿਉਂਕਿ ਉਹਨਾਂ ਨੂੰ ਕੁਰਸੀ ਦਾ ਲਾਲਚ ਹੈ ਔਰ ਕਿਸੇ ਦਾ ਲਾਲਚ ਨਹੀਂ ਹੈਗਾ। ਜਿਹੜਾ ਸਾਡਾ ਯਮੁਨਾਨਗਰ ਜ਼ਿਲ੍ਹਾ, ਅਸੀਂ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਦੇ ਸੰਗਠਨ 'ਚ ਜੁੜੇ ਹੋਏ ਹਾਂ। ਉਹ ਆਪਣੇ ਸੰਜੂ ਗੁਦਿਆਣਾ ਜੀ ਜ਼ਿਲ੍ਹਾ ਪ੍ਰਧਾਨ, ਮੈਂ ਡਾਇਰੈਕਟਰ ਹੂੰ ਭਾਰਤੀ ਕਿਸਾਨ ਚੜੂਨੀ ਤੋਂ, ਯਮੁਨਾਨਗਰ ਤੋਂ ਜੀ। ਤਾਂ ਆਪਾਂ ਜਦ ਵੀਡੀਓ ਦੇਖੀ ਸਾਡੀ Punjab ਦੀ ਵੀ ਇੰਨਾ ਬੁਰਾ ਹਾਲ ਹੋ ਰਿਹਾ, ਕਿਉਂਕਿ ਸਾਡਾ ਵੀ ਪਾਣੀ ਆਇਆ ਹੋਇਆ ਯਮੁਨਾਨਗਰ 'ਚ, ਸਾਡਾ jagadhari ਵੀ ਡੁੱਬਿਆ ਹੋਇਆ ਹੈ ਯਮੁਨਾਨਗਰ, ਪਰ ਜੋ ਨੁਕਸਾਨ Punjab 'ਚ ਹੋਇਆ ਉਹ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ।
ਤਾਂ ਸਾਡੇ ਜਿਹੜੇ ਹਰੀਜਨ ਸੀ, ਜਿਹੜੇ ਛੋਟੇ ਪਰਿਵਾਰ ਸੀ, ਜਿਨ੍ਹਾਂ ਦਾ ਦਿਹਾੜੀ ਕਰਕੇ ਉਹ ਆਪਣਾ ਗੁਜ਼ਾਰਾ ਕਰਦੇ ਸੀ, ਉਹਨੇ ਵੀ ਆਪਣਾ ਅਨਾਜ ਕੱਢ ਕੇ ਲੰਗਰ 'ਚ ਪਾਇਆ ਹੈ।
ਅੱਛਾ ਜੀ, क्या बात है,
ਇਹ ਸੱਚਾਈ ਹੈ ਜੀ। ਸਾਡੇ ਗਰੀਬ ਪਰਿਵਾਰ ਜਿਹੜੇ ਪੰਜ ਸੌ ਰੁਪਏ ਦਿਹਾੜੀ ਕਰਕੇ ਉਹ ਪੰਜ ਕਿਲੋ ਆਟਾ ਲੈ ਕੇ ਸਾਨੂੰ ਦਾਨ ਦਿੱਤਾ ਹੈ।
क्या बात है जी, क्या बात है, क्या बात,
ਇਹ ਸੱਚਾਈ ਹੈ ਜੀ। ਤਾਂ Punjab ਹਰ Haryana, ਆਪਾਂ ਤਾਂ ਜਦ ਅੰਦੋਲਨ ਹੋਇਆ ਸੀ ਆਪਾਂ Punjab ਨੂੰ ਵੱਡਾ ਬਾਈ ਦਾ ਦਰਜਾ ਦਿੱਤਾ ਸੀ। ਜਿਹੜਾ ਅੰਦੋਲਨ 'ਚ ਜੋ Punjab ਅੱਗੇ ਰਿਹਾ ਜੋ ਲੰਗਰ 'ਚ, ਤਾਂ ਅੱਜ Haryana ਉਹਦਾ ਕਰਜ਼ ਤਾਰਨ ਆਇਆ Punjab 'ਚ ਜੀ।
क्या बात है जी। अच्छा,
हाँ, अभी आपने एक बात कही थी कि सरकारें Punjab ਨੂੰ ख़त्म करने के लिए, अरे किसान मजदूर को कौन ख़त्म कर सकता है? जो मेहनत करके खून पसीने से फसल उगाकर देश का पेट भरता है उसको ख़त्म कौन कर देगा? अरे तो किसान और मजदूर धरती का सीना चीर के अनाज पैदा करते हैं, इनको ख़त्म करने वाला कोई नहीं है, परमात्मा इनके साथ है। सरकारें तो आती जाती रहेंगी लेकिन हमारा भाईचारा सदा जिंदा रहेगा।
बिल्कुल जी, भाईचारा जिंदा रहना चाहिए। अच्छा, एक ना बड़ा वाजिब सवाल है जी इस वक्त, अभी आपने भी सुना होगा Punjab ये कह रहा है, मुख्यमंत्री जी का भी बयान आया था कि आ, हमने चिट्ठी लिखी है Haryana को, राजस्थान को कि अब आप हमारा पानी ले लो, जो इतना पानी आ रहा है, कि Haryana ने मना कर दिया, राजस्थान ने मना कर दिया। Haryana का किसान क्या सोचता है इसके बारे में?
आ, ये तो शायद एक हम कहेंगे मजाक वाली बात की है। इस मौके पर क्या एक शोभा देती है आ, उस कुर्सी पर बैठे राजा होते हुए Punjab का राजा ही हम सीएम को कहेंगे, उसको ये बात शोभा नहीं देती। आज तो हर तरफ पानी है, ये कौन सी बात है? ये जो पानी का मुद्दा है वो जनता Punjab की हो चाहे Haryana की हो, सब समझ चुकी है कि ये सिर्फ राजनीति के टाइम पे याद आती है। ये सिर्फ राजनीतिक मुद्दा है और कोई मुद्दा नहीं। जब वोट लेने की बारी आती है तब ये मुद्दा आ जाता है, उसके बाद कुछ नहीं। आज पूरा देश डूब रहा है, आज ये शोभा नहीं देती मुख्यमंत्री को ऐसी बातें।
जी। ताऊ जी भी, ताऊ जी भी आए। ताऊ जी आप क्या सोचते हैं जी?
ਬੱਚੇ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਜੀ ਤਾਂ।
अच्छा, बोले नहीं जाता, ठीक है।
ਜਿਹੜਾ ਜਿਹੜਾ ਪਾਣੀ ਦਾ ਤੁਸੀਂ ਮੁੱਦਾ ਦੱਸਿਆ ਜੀ, ਹਰਿਆਣੇ ਵਾਲੇ ਵੀ, Punjab ਵਾਲੇ ਵੀ, ਰਾਜਸਥਾਨ ਵਾਲੇ ਵੀ, ਇਹ ਬਰਸਾਤੀ ਮਿੰਡਕ ਨੇ, ਰਾਜਨੀਤੀ ਦਲ ਹੈ, ਬਰਸਾਤੀ ਮਿੰਡਕ ਨੇ। ਹੁਣ ਪਾਣੀ ਉਤਰ ਜਾਊਗਾ, ਇਲੈਕਸ਼ਨ ਆਊਗਾ, ਫਿਰ ਇਹ ਬਰਸਾਤੀ ਮਿੰਡਕ ਕੀ ਤਰ੍ਹਾਂ ਕੁਟਰੂ ਕੁਟਰੂ ਕਰੂੰਗੇ, ਐਸ ਵਾਈ ਐਲ ਦਾ ਮੁੱਦਾ ਉਠਾ ਦੂੰਗੇ।
ਹਾਂ,
ਯਹੀ ਮੁੱਦਾ ਹੈ ਬਸ, ਪਾਣੀ ਦੋ ਸਾਡਾ। ਹਰਿਆਣੇ ਵਾਲੇ ਸਾਡੇ ਅਸੀਂ ਕਹੋਗੇ, ਅਸੀਂ ਕਦੀ ਪਾਣੀ ਨਹੀਂ ਮੰਗਿਆ, ਸਾਨੂੰ ਪਾਣੀ ਮਿਲੇ ਨਾ ਮਿਲੇ, ਸਾਡਾ ਗੁਜ਼ਾਰਾ। ਹੁਣ ਸਾਂਭ ਲਓ ਪਾਣੀ, ਨਾ ਹਰਿਆਣਾ ਸਾਂਭ ਰਿਹਾ ਨਾ ਪੰਜਾਬ ਸਾਂਭ ਰਿਹਾ। ਜਦੋਂ ਇਲੈਕਸ਼ਨ ਦੀ ਗੱਲ ਆਉਂਦੀ ਹੈ ਨਾ, ਫਿਰ ਉਹ ਸਾਡਾ ਪਾਣੀ ਸਾਡਾ ਪਾਣੀ, ਤੁਹਾਡਾ ਪਾਣੀ ਸਾਡਾ ਪਾਣੀ, ਆਹੀ ਗੱਲ ਹੁੰਦੀ ਹੈ ਜੀ। ਕਿਉਂਕਿ ਇਹ ਬਰਸਾਤੀ ਮਿੰਡਕ ਹੈ, ਸਿਰਫ ਇਹਨਾਂ ਨੂੰ ਕੁਛ ਨਹੀਂ, ਸਿਰਫ ਇਹਨੂੰ ਕੁਰਸੀਆਂ ਤੋਂ ਫਾਇਦਾ ਚਾਹੀਦਾ, ਨਾ ਕਿਸੇ ਜਨਤਾ ਤੋਂ ਲੋੜ ਹੈ ਇਹਨਾਂ ਨੂੰ, ਗਰੀਬ ਤੋਂ ਲੋੜ ਹੈ, ਸਿਰਫ ਇਹਨੂੰ ਕੁਰਸੀ ਚਾਹੀਦੀ ਹੈ।
ਜਨ ਜਨਤਾ ਸਮਝਦੀ ਹੈ ਇਸ ਗੱਲ?
ਸਮਝ ਰਹੀ ਹੈ ਜੀ। ਸਾ ਹਰਿਆਣੇ ਨੇ ਦੇਖੋ, ਆਮ ਜਨਤਾ ਹੈ ਪੂਰੀ ਹਰਿਆਣੇ ਦੀ ਆਮ ਜਨਤਾ, ਕਿਸੇ ਤੋਂ ਕੁਹਾ ਦਿਓ ਤੁਸੀਂ ਵੀ ਸਾਨੂੰ ਪਾਣੀ ਚਾਹੀਦਾ, ਕਿਸਾਨ ਤੋਂ ਕੁਹਾ ਦਿਓ, ਮਜ਼ਦੂਰ ਤੋਂ ਕੁਹਾ ਦਿਓ, ਕਦੀ ਨਹੀਂ ਕਹੂਗਾ ਸਾਨੂੰ ਪੰਜਾਬ ਤੋਂ ਪਾਣੀ ਚਾਹੀਦਾ। ਇਹ ਰਾਜਨੀਤੀ ਵਾਲੇ ਬੰਦੇ ਨੇ ਚਾਹੀਦਾ ਪਾਣੀ ਸਿਰਫ, ਹੋਰ ਕਿਸੇ ਨੂੰ ਨਹੀਂ ਚਾਹੀਦਾ।
ਮੈਂ ਕਿਸਾਨ ਮੈਂ ਮੈਂ ਕਿਸਾਨ ਅੰਦੋਲਨ 'ਚ ਇੱਕ ਵਾਰੀ ਇਹ ਸਵਾਲ ਕੀਤਾ, ਕਹਿੰਦਾ ਭਾਈ ਤੂੰ ਪਾਣੀ ਕੀ ਬਾਤ ਕਰ ਰਿਹਾ, ਕਹਿੰਦਾ ਹਮਾਰੇ ਤੇ ਦੁੱਧ ਲੋ ਤੁਮ, ਹਰਿਆਣੇ ਵਾਲੇ ਤਾਂ ਦੁੱਧ ਲੈਣ ਨੂੰ ਤਿਆਰ ਆ, ਤੁਸੀਂ ਕਹਿੰਦੇ ਤੇ ਪਾਣੀ ਨਹੀਂ ਦੇਣਾ ਅਸੀਂ।
देखिए, ये जो एस वाई एल का मुद्दा है, ये ऑन टेबल बात करने का मुद्दा है।
ਜੀ
पानी चाहे कंट्रीब्यूशन उसमें Punjab का हो चाहे Haryana का हो, चाहे पानी Haryana को ज़रूरत है चाहे Punjab को ज़रूरत है, ये है एक कंट्रीब्यूशन। और इसमें आम जनता का कोई काम नहीं है, ये काम है सरकारों का।
ਜੀ
और इसमें लगातार बैठकें सरकारों की होती भी रहती हैं। पिछले मंथ भी आपने देखा होगा Haryana सरकार की और Punjab सरकार की ऑन टेबल चंडीगढ़ मीटिंग भी हुई है।
ਹੋਈ ਹੈ।
तो ये हाईलाइट करने का मुद्दा नहीं है, ये एक्चुअली इस टाइम जो एस वाई एल का मुद्दा है, ये दोनों स्टेटों के सरकारों के लिए पिच बन चुका है खेलने का। और मेन पिच ये तैयार होती है जब इलेक्शन का टाइम होता है।
ਹਾਂ
Haryana सरकार जब इलेक्शन आता है एक मुद्दा बनाएगी कि हम Punjab से पानी लेंगे, जब Punjab में चुनाव आएगा Punjab सरकार मुद्दा बनाएगी हम Haryana को पानी नहीं देंगे। तो ये सब चुनावी पिच है।
ਹਾਂ।
ऐसा नहीं है Haryana को ज़रूरत नहीं है, Haryana को ज़रूरत पानी की है, लेकिन ये बी बी एम बी जो भाखड़ा बांध बना हुआ है ये सेंटर के अंडर आता है, ये मुद्दा सेंटर हल करेगा, इसमें स्टेट गवर्नमेंट का कोई काम नहीं है। ठीक है, सिर्फ एक मीटिंग चलती है, ऑन टेबल बैठ के करने की बात है। ये आम जनता को नहीं पता इसके बारे में कि किस मंथ में कितनी ज़रूरत है पानी की, किस मंथ में कितनी। अब ये जो मुख्यमंत्री आपत्तिजनक बयान दे रहा है कि इस टाइम पानी ले लो, इतने बड़े पद पर बैठकर ऐसा मजाक करना, और ऐसे वक्त में जब Punjab दयनीय स्थिति में है, आज Punjab की तरफ देखा नहीं जा रहा। अगर मुख्यमंत्री इतनी छोटी बात इस वक्त पे करेगा तो ये बहुत अच्छा उदाहरण है इतने बड़े पद पर बैठकर।
ਸੋ ਹਰਿਆਣੇ ਤੋਂ ਚੱਲ ਕੇ, ਯਮੁਨਾ ਨਗਰ ਤੋਂ ਚੱਲ ਕੇ ਵੀਰ ਇੱਥੇ ਪਹੁੰਚ ਗਏ ਆ ਤੇ ਇੱਕ ਲਿੰਕ ਵੀ ਜੁੜਦਾ। ਦੇਖੋ, ਉੱਥੇ ਵੀ ਪਾਣੀ ਵਗਦਾ ਤੇ ਇੱਥੇ ਵੀ ਪਾਣੀ ਵਗਦਾ, ਤੇ ਪਾਣੀ 'ਚ ਜਦੋਂ ਪਾਣੀ ਮਿਲ ਜਾਂਦਾ ਅਸੀਂ ਉਹਨੂੰ ਵੱਖ ਨਹੀਂ ਕੱਢ ਕੇ ਦਿਖਾ ਸਕਦੇ ਵੀ ਇਹ ਯਮੁਨਾ ਦਾ ਪਾਣੀ ਸੀ ਜਾਂ ਇਹ ਰਾਵੀ ਦਾ ਪਾਣੀ ਸੀ। ਇੱਦਾਂ ਹੀ ਜਿਹੜਾ ਪਿਆਰ ਹੈ, ਇਹ ਪਿਆਰ ਜਦੋਂ ਆਪਸ 'ਚ ਮਿਲਿਆ ਹੋਇਆ, ਇਹਨੂੰ ਪਿਆਰ ਨੂੰ ਵੀ ਅਸੀਂ ਵੱਖ ਨਹੀਂ ਕਰ ਸਕਦੇ। ਭਾਈਚਾਰਾ ਉਹ ਕਾਇਮ ਹੈ। ਬੇਸ਼ੱਕ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਸਾਰੀਆਂ ਦਰਾੜਾਂ ਪਾਉਣ ਦੀਆਂ ਕੋਸ਼ਿਸ਼ ਕੀਤੀਆਂ। ਇੱਧਰ Haryana ਖੜ੍ਹਾ, ਦੇਖੋ ਤੁਸੀਂ ਤਸਵੀਰ ਦੇਖੋ, ਇੱਥੇ ਯਮੁਨਾ ਨਗਰ ਤੋਂ Haryana ਖੜ੍ਹਾ ਸਾਰਾ, ਅਤੇ ਇੱਧਰ ਮੇਰੇ ਪਿੱਛੇ ਮੈਂ ਵੀਰ ਜੀ ਨੂੰ ਕਹਾਂਗਾ ਥੋੜ੍ਹਾ ਜਿਹਾ ਆਪਾਂ ਘੁਮਾ ਕੇ ਤੁਸੀਂ ਇੱਧਰ ਆ ਕੇ ਦਿਖਾਓ, ਇਹ ਗੁਰਦਾਸਪੁਰ ਖੜ੍ਹਾ ਸਾਰਾ। ਅਤੇ ਕਿੱਦਾਂ ਲੱਗਿਆ ਜੀ? ਇੱਕ ਵਾਰੀ ਮੈਂ ਬਸ ਉਹਨਾਂ ਨੂੰ ਪੁੱਛਾਂ, ਕਿੱਦਾਂ ਲੱਗਿਆ ਜੀ ਯਮੁਨਾ ਨਗਰ ਤੋਂ ਚੱਲ ਕੇ ਆ ਗਏ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਪੂਰੀ?
ਜੀ ਜੀ।
ਇਹਨਾਂ ਦੇ ਮਾਲਕ ਬਹੁਤੀ ਬਹੁਤੀ ਚੜ੍ਹਦੀ ਕਲਾ ਰੱਖੇ ਇਹਨਾਂ ਦੀ।
ਕਿਆ ਬਾਤ ਹੈ। ਦੇਖੋ ਇੱਧਰ ਇੱਧਰ ਸਾਡੇ ਵੀਰ ਹਰਿਆਣੇ ਦੇ ਨੇ ਤੇ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਗੀਤਾ ਉਚਾਰੀ ਸੀ ਕ੍ਰਿਸ਼ਨ ਜੀ ਮਹਾਰਾਜ ਨੇ, ਤੇ ਇਸੇ ਕਰਕੇ ਹਰਿਆਣਾ ਦਾ ਨਾਮ ਵੀ ਇਸੇ ਕਰਕੇ ਪਿਆ ਹਰੀ ਆਣਾ, ਯਾਨੀ ਕਿ ਉੱਥੇ ਹਰੀ ਆਏ ਸੀ। ਤੇ ਇੱਧਰ ਕਹਿ ਲਓ ਕਿ ਜਿਹੜੀ ਗੀਤਾ ਨੂੰ ਆਪਣੀ ਮਾਂ ਮੰਨਦੇ, ਗੀਤਾ ਦੀ ਪੂਜਾ ਕਰਦੇ ਆ, ਗੀਤਾ ਦਾ ਉਚਾਰਨ ਕਰਦੇ ਉਹ ਖੜ੍ਹੇ ਨੇ, ਤੇ ਇੱਧਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਾਠ ਕਰਦੇ ਆ। ਸੰਦੇਸ਼ ਸਾਰਿਆਂ 'ਚ ਇੱਕ ਹੀ ਹੈ ਕਿ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨ ਕੋ। ਇਹਨਾਂ ਹੀ ਤਸਵੀਰਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਇਹਨਾਂ ਵੀਰਾਂ ਨੂੰ ਸਾਰਿਆਂ ਨੂੰ ਦੁਆਵਾਂ ਦਿਓ ਤੁਸੀਂ, ਤਾਂ ਕਿ ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰੀਕੇ ਨਾਲ ਡਟੇ ਰਹਿਣ ਜੀ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਬ ਤੱਕ ਇੱਥੇ Punjab ਦੇ ਲੋਕ ਹੱਥ ਖੜੇ ਨਹੀਂ ਕਰ ਦੇਣ ਭਾਈ ਰਹਿਣ ਦਿਓ, ਤਬ ਤੱਕ ਅਸੀਂ ਲੱਗੇ ਰਹਾਂਗੇ, ਚਾਹੇ ਇੱਕ ਮਹੀਨਾ ਲੱਗ ਜੇ, ਦੋ ਮਹੀਨੇ ਲੱਗ ਜੇ, ਤਿੰਨ ਮਹੀਨੇ ਲੱਗ ਜੇ, ਆਪ ਸਾਨੂੰ ਕੋਈ ਦਿੱਕਤ ਨਹੀਂ।
ਅੱਛਾ ਜੀ,
ਸਾਡੀ ਫੁੱਲ ਤਿਆਰੀ ਆ ਉੱਥੇ। ਜਿਤਨੇ ਵੀ ਗੁਰੂ ਘਰ ਹੈ ਸਾਡੇ ਹਰਿਆਣੇ ਤੋਂ, ਅਸੀਂ ਜਿੰਨੇ ਵੀ ਲੋਕ ਸਾਨੂੰ ਫੋਨ ਕਰਦੇ ਹਾਂ, ਹਮ ਸਭ ਨੂੰ ਕਹਿੰਦੇ ਹਾਂ ਕਿ ਤੁਸੀਂ ਜਿਤਨਾ ਵੀ ਰਾਸ਼ਨ ਪਾਣੀ ਇਕੱਠਾ ਕਰਨਾ, ਸਾਰਾ ਗੁਰਦੁਆਰੇ 'ਚ ਸਟੋਕ ਕੀਤਾ ਹੋਇਆ। ਇੱਥੋਂ ਕਾਲ ਗਈ ਹੈ ਕਿ ਹੁਣ ਰੁ- ਰੁਕ ਜਾਓ, ਹੁਣ ਧਿਆਨ ਦਿੱਤਾ ਹੈ ਤੂੜੀ ਵੱਲ, ਚਾਰੇ ਵੱਲ।
ਅੱਛਾ ਜੀ, ਪੂਰਾ ਪੂਰਾ ਸਿਸਟਮ ਬਣਾਇਆ ਹੋਇਆ।
ਪੂਰਾ ਸਿਸਟਮ ਹੈ, ਪੂਰਾ ਇੱਕ ਮਹੀਨੇ ਦਾ ਰਾਸ਼ਨ ਸਾਡੇ ਕੋਲ ਪੂਰਾ ਸਟੋਕ ਹੈ। ਨਾ ਅਸੀਂ ਤੂੜੀ ਦੀ ਦਿੱਕਤ ਆਣ ਦਿਆਂਗੇ, ਨਾ ਤੁਹਾਨੂੰ ਅਸੀਂ ਅ, ਖਾਣੇ ਦੀ ਦਿੱਕਤ ਆਣ ਦਿਆਂਗੇ।
ਠੀਕ ਹੈ, ਠੀਕ ਹੈ।
ਔਰ ਅਸੀਂ ਤਾਂ ਯਹਾਂ ਤੱਕ ਪਹੁੰਚ ਗਏ ਹਾਂ, ਜਦੋਂ ਤੱਕ ਤੁਹਾਡੀ ਜ਼ਮੀਨਾਂ ਸਿੱਧੀ ਨਹੀਂ ਹੁੰਦੀ ਤਾਂ ਤੇਲ ਪਾਣੀ ਦਾ ਖਰਚਾ ਵੀ ਅਸੀਂ ਕਰਕੇ ਜਾਵਾਂਗੇ, ਟਰੈਕਟਰ ਨਾਲ ਕਰਕੇ ਜਾਵਾਂਗੇ।
ਅੱਛਾ ਜੀ, ਕਿਆ ਬਾਤ ਹੈ ਜੀ,
ਜਿਤਨੇ ਟਰੈਕਟਰ ਹਰਿਆਣੇ ਤੋਂ ਅੰਦੋਲਨ 'ਚ ਗਏ ਸੀ, ਉਹਨੇ ਟਰੈਕਟਰ ਇੱਥੇ ਖੜੇ ਕਰ ਦਾਂਗੇ, ਜਿੱਥੇ ਜਿੱਥੇ Punjab 'ਤੇ ਹੜ੍ਹ ਆਇਆ ਹੋਇਆ।
ਕਿਆ ਬਾਤ ਹੈ। ਤੁਹਾਡਾ ਨਾਂ ਕੀ ਵੀਰੇ?
ਮੇਰਾ ਸੰਦੀਪ ਕੁਮਾਰ ਹੈ ਜੀ, ਮੈਂ ਜ਼ਿਲ੍ਹਾ ਯੁਵਾ ਪ੍ਰਧਾਨ ਹੂੰ ਭਾਰਤੀ ਕਿਸਾਨ ਯੂਨੀਅਨ ਚੜੂਨੀ ਸੇ, Yamunanagar district.
Yamuna Nagar ਸੇ। ਠੀਕ ਹੈ ਜੀ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਕਹਿੰਦੇ ਹੁੰਦੇ ਆ ਵੀ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਰੱਬ ਇਹਨਾਂ ਨੂੰ ਸੁਖਾਲੇ ਰੱਖੇ ਤਾਂ ਕਿ ਇਹ ਹੋਰਾਂ ਦੀ ਹਮਾਇਤ ਕਰ ਸਕਣ।
ਇਹ ਗੱਲ ਹੋ ਰਹੀ, ਸਾਡੇ ਉੱਤੇ ਤੋਂ ਇੰਨਾ ਸਹਿਯੋਗ ਹੈ ਲੋਕਾਂ ਦਾ, ਜੇ ਅਸੀਂ ਟਰਾਲੀ ਗਾਂਵ 'ਚ ਵੜ ਦਿੰਦੇ ਨਾ ਇੱਕ ਵਾਰ, ਤੇ ਜਿੱਥੇ ਜਿਸ ਘਰ ਦੇ ਖਾਣ ਖਾਣ ਜੋਗੇ ਦਾਣੇ ਆ, ਉਹ ਵੀ ਟਰਾਲੀ 'ਚ ਘੱਲ ਦਿੰਦਾ ਸਾਰਾ।
ਹਾਂਜੀ। ਅੱਛਾ ਜੀ।
ਜਿੰਨੇ ਵੀ ਸਾਡੇ ਜਿੰਨੇ ਵੀ ਸਾਡੇ ਪਰਿਵਾਰ, ਜਿਤਨੀ ਜਾਤਾਂ, ਜਿਤਨੀ ਜਮਾਤਾਂ ਹੈ, ਅਸੀਂ ਤਾਂ ਜਾਤ ਉਹਨਾਂ ਤੋਂ ਅਸੀਂ ਮੰਨਦੇ ਨਹੀਂ, ਅਸੀਂ ਜਮਾਤ ਵਾਲੇ ਹਾਂ।
ਹਾਂਜੀ
ਸਾਡੀ ਜਮਾਤ ਬੜੀ ਹੈ, ਜਾਤ ਕੋਈ ਨਹੀਂ ਹੈ ਸਾਡੀ, ਹਮ ਮਿਲ ਜੁਲ ਕੇ ਰਹਿੰਦੇ ਹਾਂ ਹਰਿਆਣਾ 'ਚ। ਤੋਂ ਆਪਣੀ ਪੂਰੀ ਜਮਾਤ ਤੁਹਾਡੇ ਨਾਲ ਕੰਧੇ ਤੋਂ ਕੰਧਾ ਜੋੜ ਕੇ ਖੜੀ ਹੈ, ਤੁਹਾਡੇ ਪਹਿਲੋਂ ਖੜੀ ਹੈ।
ਹਾਂਜੀ,
ਜਦ ਮਰਜ਼ੀ ਆਵਾਜ਼ ਮਾਰ ਦਿਓ, ਅਸੀਂ ਖੜੇ ਮਿਲਾਂਗੇ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਵੀਰੇ।